ਡੱਬੇ ਚੋਂ ਕਦੋਂ ਵੜ ਗਿਆ ਉਹਦੇ 'ਚ, ਮਸ਼ੀਨ ਜੀ 'ਚ। ਮੈਨੂੰ ਲੱਗਦਾ ਇਹਦੀ ਜ਼ਮਾਨਤ ਜ਼ਬਤ ਹੋਣੀ ਆ 2.5 ਲੱਖ ਵੋਟਾਂ ਨਾਲ। ਇਹਨੂੰ ਇਹ ਜਾਂ ਦਿੱਲੀ ਭੇਜਤਾ, ਇਹਦੇ 4 ਆ ਚੋਂ 3 ਮਹਿਕਮੇ ਤੇ ਭਗਵੰਤ ਨੇ ਖੋਹ ਲਏ ਸੀ। ਇਹ ਤਾਂ ਉਹ ਜਿਹਾ ਕੰਮ ਹੈ ਕਿ ਜਿਵੇਂ ਪੂਤਨ ਨੂੰ ਸੱਦ ਲਓ ਰਸ਼ੀਆ ਤੋਂ, ਉਹਦੀ ਗੱਲ ਨਹੀਂ ਸਮਝ ਆਉਂਦੀ। ਇਹ ਜਿਹੇ ਨੂੰ ਪਾਰਲੀਮੈਂਟ ਕੇ ਭੇਜ ਕੇ ਤੇ ਉੱਥੇ ਸਮਝਾਊ ਕੌਣ ਕਿ ਇਹ ਬੋਲਦਾ ਕੀ ਆ।
ਅਕਾਲੀ ਦਲ ਦੇ ਜਨਰਲ ਸਕੱਤਰ Bikram Singh Majithia ਨੇ ਅੰਮ੍ਰਿਤਸਰ ਦੇ ਵਿੱਚ ਅਨਿਲ ਜੋਸ਼ੀ ਲਈ ਪ੍ਰਚਾਰ ਕੀਤਾ ਤਾਂ ਨਿਸ਼ਾਨੇ ਤੇ ਕੁਲਦੀਪ ਸਿੰਘ ਧਾਲੀਵਾਲ ਰਹੇ। Bikram Singh Majithia ਨੇ ਧਾਲੀਵਾਲ ਵੱਲੋਂ ਵੱਡੀ ਲੀਡ ਨਾਲ ਜਿੱਤਣ ਦੇ ਦਾਅਵੇ ਤੇ ਵੀ ਤੰਜ ਕੱਸਿਆ।
ਡੱਬੇ ਚੋਂ ਕਦੋਂ ਵੜ ਗਿਆ ਉਹਦੇ 'ਚ, ਮਸ਼ੀਨ ਜੀ 'ਚ। ਮੈਨੂੰ ਲੱਗਦਾ ਇਹਦੀ ਜ਼ਮਾਨਤ ਜ਼ਬਤ ਹੋਣੀ ਆ 2.5 ਲੱਖ ਵੋਟਾਂ ਨਾਲ, ਤੇ ਤੁਸੀਂ ਕਹਿ ਰਹੇ ਹੋ ਨਹੀਂ ਜਿੱਤਣਾ ਇਹਨੂੰ। ਇਹ ਜਾਂ ਦਿੱਲੀ ਭੇਜਤਾ, ਇਹਦੇ 4 ਆ ਚੋਂ 3 ਮਹਿਕਮੇ ਤੇ ਭਗਵੰਤ ਨੇ ਖੋਹ ਲਏ ਸੀ। ਅੱਜ ਅਜਨਾਲੇ ਦਾ ਜਾਂ ਇਹਦੇ ਆਪ ਦੇ ਨਗਰ ਦਾ ਹਾਲ ਵੇਖ ਲਓ ਕੀ ਹੈ। ਇਹ ਤਾਂ ਉਹ ਜਿਹਾ ਕੰਮ ਹੈ ਕਿ ਜਿਵੇਂ ਪੂਤਨ ਨੂੰ ਸੱਦ ਲਓ ਰਸ਼ੀਆ ਤੋਂ, ਉਹਦੀ ਗੱਲ ਨਹੀਂ ਸਮਝ ਆਉਂਦੀ। ਇਹ ਜਿਹੇ ਨੂੰ ਪਾਰਲੀਮੈਂਟ ਕੇ ਭੇਜ ਕੇ ਤੇ ਉੱਥੇ ਸਮਝਾਊ ਕੌਣ ਕਿ ਇਹ ਬੋਲਦਾ ਕੀ ਆ। ਇਸ ਲਈ ਮੇਰੇ ਵੀਰੋ, ਉਹ ਕੀ ਕਹਿ ਰਿਹਾ ਨਹੀਂ ਕਹਿ ਰਿਹਾ, ਬਕਲਾਹਟ 'ਚ, ਫਰਸਟ੍ਰੇਸ਼ਨ 'ਚ ਉਹ ਤਾਂ ਐਵੇਂ ਕਹਿ ਸਕਦਾ ਮੈਂ 20 ਲੱਖ ਨਾਲ ਜਿੱਤ ਰਿਹਾ, ਤੇ ਵੋਟਰ ਤਾਂ 20 ਲੱਖ ਕੇ ਤੇ ਮੈਨੂੰ ਲੱਗਦਾ 17 ਲੱਖ ਵੋਟਰ ਆ ਜਾਂ 19 ਲੱਖ ਵੋਟਰ ਆ। ਕਹਿਣ ਨੂੰ ਕੀ ਹੈ, ਤੁਸੀਂ ਜੋ ਮਰਜ਼ੀ ਬੋਲੋ।
Bikram Singh Majithia ਨੇ ਮਾਨ ਸਰਕਾਰ ਦੇ ਉਸ ਦਾਅਵੇ ਤੇ ਵੀ ਸਵਾਲ ਖੜੇ ਕੀਤੇ ਨੇ, ਜਿਸ ਦੇ ਵਿੱਚ ਮਾਨ ਸਰਕਾਰ ਕਹਿੰਦੀ ਹੈ ਕਿ ਨਹਿਰਾਂ ਦੀਆਂ ਟੇਲਾਂ ਤੱਕ ਪਾਣੀ ਪਹੁੰਚਾਇਆ ਜਾ ਰਿਹਾ ਹੈ।
ਆ ਪਟਵਾਰੀਆਂ ਨੂੰ ਸਸਪੈਂਡ ਕਰਤਾ ਜਿਹੜੀ ਅਸਲੀਅਤ ਰੱਖ ਰਹੇ ਆ ਸਾਹਮਣੇ ਕਿ ਨਹਿਰਾਂ 'ਚ ਪਾਣੀ ਨਹੀਂ ਆ। ਉਹਨਾਂ ਨੂੰ ਸੱਚ ਦੱਸਣ ਤੇ ਕੀ ਉਹ ਸੱਚ ਬੋਲ ਰਹੇ, ਉਹਨਾਂ ਤੇ ਐਕਸ਼ਨ ਲੈ ਲੈ, ਕਿਉਂਕਿ ਉਹ ਕਹਿੰਦੇ ਕਿ ਨਹੀਂ ਝੂਠ ਲਿਖੋ, ਇਹ ਲਿਖੋ ਕਿ 100% ਪਾਣੀ ਆ, 100% ਟੇਲਾਂ ਤੱਕ ਪਹੁੰਚ ਰਿਹਾ। ਜੇ ਇਹ ਰਿਪੋਰਟ ਬਣ ਜੂਗੀ ਤੇ ਤੁਸੀਂ ਸਮਝੋ ਆਮ ਆਦਮੀ ਪਾਰਟੀ ਕਿੱਡਾ ਵੱਡਾ Punjab ਦਾ ਨੁਕਸਾਨ ਕਰੂਗੀ। ਕੱਲ ਰਿਕਾਰਡ ਦਾ ਹਿੱਸਾ ਬਣ ਜਾਣਾ ਕਿ Punjab ਦੇ ਟੇਲਾਂ ਤੱਕ ਪਾਣੀ ਪਹੁੰਚ ਰਿਹਾ, ਮਤਲਬ Punjab 'ਚ ਪਾਣੀ ਵਾਧੂ ਹੈ, ਹਰਿਆਣੇ ਨੂੰ ਦੇ ਦਿਓ ਭਾਵੇਂ ਰਾਜਸਥਾਨ ਨੂੰ ਦੇ ਦਿਓ। ਔਰ ਅੱਜ ਵੱਡੀ ਗੱਲ, ਅੱਜ ਮੇਰੇ ਕੋਲੋਂ ਖਬਰ ਆਈ ਹੈ ਕਿ ਕਿੱਥੇ ਇਹਨਾਂ ਨੇ 360 ਕਰੋੜ ਰੁਪਈਆ ਨਹਿਰੀ ਪਾਣੀ ਦਾ ਮਾਮਲਾ, ਇੱਕ ਨਵਾਂ ਜਜ਼ੀਆ ਟੈਕਸ ਲਾਤਾ ਜਿਹੜਾ ਬਾਦਲ ਸਾਹਿਬ ਨੇ ਬਿਲਕੁਲ ਮਾਫ ਕਰਤਾ ਸੀ। ਸੋ ਇਸ ਤਰੀਕੇ ਦੇ ਜੋ ਧੱਕੇਸ਼ਾਹੀ ਕਿਸਾਨਾਂ ਨਾਲ ਔਰ ਖੇਤ ਮਜ਼ਦੂਰਾਂ ਨਾਲ ਹੋ ਰਹੀ ਹੈ, ਉਹ ਸਾਰੀ ਚਿੰਤਾ ਦਾ ਵਿਸ਼ਾ। ਲੋਕ ਇਹਦਾ ਸਬਕ ਮੌਜੂਦਾ ਝਾੜੂ ਸਰਕਾਰ ਨੂੰ ਤੇ ਕੇਂਦਰ ਦੀ ਭਾਜਪਾ ਦੀ ਸਰਕਾਰ ਨੂੰ ਸਿਖਾਉਣਗੇ।